ਹਾਂਜੀ ਸ਼੍ਰੀਮਾਨ ਜੀ, ਇਹ ਹੈ ਜੀ ਉਹ ਕੋਠੀ ਜਿਹਦੀ ਆਪਾਂ ਤੁਹਾਨੂੰ ਬੈੱਡ ਤੇ ਕਿਚਨ ਦਿਖਾਲੀ। ਮੇਨ ਡੋਰ ਸਾਗਵਾਨ ਚ ਜਾਲੀ ਵਾਲਾ ਤਿਆਰ ਕੀਤਾ ਹੈ। ਇਹ ਫਲੱਸ਼ ਡੋਰ ਮਾਈਕੇ ਚ ਤਿਆਰ ਕੀਤਾ ਹੋਇਆ। ਇਹ ਕਿਚਨ ਦੀ ਵੀਡੀਓ। ਇਹ ਇੱਥੇ ਲੋਬੀ ਚ ਸੀਲਿੰਗ ਵੀ ਕੀਤੀ ਹੈ, ਪੀਵੀਸੀ ਸੀਲਿੰਗ ਕੀਤੀ ਤੇ ਦੀਵਾਰਾਂ ਰਹਿ ਗਈਆਂ ਨੇ। ਬਾਕੀ ਕੋਠੀ ਪੂਰੀ ਕੰਪਲੀਟ ਅਸੀਂ ਤਿਆਰ ਕੀਤੀ ਹੋਈ ਹੈ। ਦਰਵਾਜ਼ੇ, ਕਿਚਨ, ਬੈੱਡਰੂਮ, ਸਾਰਾ ਕੁਝ A to Z। ਇਹ ਪੂਰਾ ਕੰਮ ਜਿਹੜਾ ਉਹ ਤਸੱਲੀ ਬਖਸ਼ ਨਾਲ ਕੀਤਾ ਹੋਇਆ ਤੇ ਸਾਰਾ ਦਾ ਸਾਰਾ ਕੰਮ ਵਿਦ ਮਟੀਰੀਅਲ 'ਚ ਹੋਇਆ ਜੀ। ਇਹ ਗਰੰਟੀ ਵਾਲਾ ਕੰਮ ਆ ਜੀ, ਇਹਦੀ ਫੁੱਲ ਗਰੰਟੀ ਹੈ ਜੀ ਕੰਮ ਦੇ ਉੱਤੇ। ਕਈ ਚੀਜ਼ਾਂ ਤੇ ਇਹੋ ਜਿਹੀਆਂ ਲਾਈਆਂ ਜਿਹੜੀਆਂ ਲਾਈਫ ਟਾਈਮ ਗਰੰਟੀ ਆ। ਚ ਤਿੰਨ ਚਾਰ ਤਿੰਨ ਬੈੱਡਰੂਮ ਆ ਜਿਨ੍ਹਾਂ ਨੂੰ ਪੀਵੀਸੀ ਸੀਲਿੰਗ ਹੋਈ ਦੀ ਹੈ ਤੇ ਇੱਕ ਬੈੱਡਰੂਮ ਪੂਰਾ ਉਹ ਕੰਪਲੀਟ ਜਿਹੜੀ ਵੀਡੀਓ ਵੇਖੀ ਹੈ, ਕਿਚਨ ਵਿੱਚ ਬਹੁਤ ਸੋਹਣੀ ਬਣੀ ਹੈ। ਯਾਨੀ ਕਾਫੀ ਦਿਲ ਖੋਲ੍ਹ ਕੇ ਪੈਸੇ ਲੱਗੇ ਹੋਏ ਨੇ ਔਰ ਪੈਸੇ ਲੱਗੇ ਰੱਬ ਦੇ ਜੇ। ਪਲੀਜ਼ ਜੇ ਤੁਹਾਨੂੰ ਵੀ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ। ਇਹੋ ਜਿਹੇ ਕੰਮ ਕਰਾਉਣ ਵਾਸਤੇ ਮੇਰਾ ਕੰਟੈਕਟ ਨੰਬਰ ਤੇ ਤੁਹਾਡੇ ਕੋਲ ਆ ਹੀ ਰਿਹਾ ਹਰ ਵੀਡੀਓ 'ਚ। ਕਿੱਦਾਂ ਦੇ ਲੱਗੇ ਦਰਵਾਜ਼ਿਆਂ ਨੂੰ ਸਨਮਾਈਕਾ? ਧੰਨਵਾਦ ਜੀ।